Bollywood actor Sonakshi Sinha and Zaheer Iqbal ਅਕਸਰ ਹੀ ਤਸਵੀਰਾਂ ਸ਼ੇਅਰ ਕਰਦੇ ਰਹਿੰਦੇ ਨੇ, ਜਿਸ ਦੌਰਾਨ ਉਹਨਾਂ ਦੇ ਫੈਨਸ ਵੀ ਇਹਨਾਂ ਤਸਵੀਰਾਂ ਤੇ ਬੇਹੱਦ ਹੀ ਪਿਆਰ ਬਰਸਾਉਂਦੇ ਨੇ। ਬਟ ਹਾਲ ਫਿਲਹਾਲ ਹੀ ਉਹਨਾਂ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Sonakshi Sinha Zaheer Iqbal ਦੇ ਨਾਲ ਖੜੀ ਨਜ਼ਰ ਆ ਰਹੀ ਹੈ। ਇਸ ਦੌਰਾਨ ਉਹਨਾਂ ਨੇ ਬੁਰਖਾ ਪਹਿਨਿਆ ਹੋਇਆ ਹੈ, ਬਟ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਨਕਲੀ ਨੇ। Sonakshi Sinha ਤੇ Zaheer Iqbal ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸ ਸੰਬੰਧੀ ਦੋਵਾਂ ਦੀਆਂ ਕੁਝ ਤਸਵੀਰਾਂ, ਜਿਨ੍ਹਾਂ ਨੂੰ ਵੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਤਸਵੀਰਾਂ ਦੇ ਵਿੱਚ ਸੋਨਾਕਸ਼ੀ ਨੇ ਬੁਰਖਾ ਪਹਿਨਿਆ ਹੋਇਆ ਹੈ। ਕੁਝ ਯੂਜ਼ਰਸ ਇਹਨਾਂ ਤਸਵੀਰਾਂ ਨੂੰ ਅਸਲੀ ਸਮਝ ਕੇ ਸ਼ੇਅਰ ਕਰ ਰਹੇ ਨੇ। ਵਿਸ਼ਵਾਸ ਨਿਊਜ਼ ਨੇ ਆਪਣੀ ਜਾਂਚ ਦੇ ਵਿੱਚ ਪਾਇਆ ਹੈ ਕਿ ਵਾਇਰਲ ਤਸਵੀਰਾਂ ਅਸਲੀ ਨਹੀਂ ਹਨ, ਸਗੋਂ ਇਸ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ A I ਦੀ ਮਦਦ ਦੇ ਨਾਲ ਬਣਾਇਆ ਗਿਆ ਹੈ। ਲੋਕ ਝੂਠੇ ਦਾਅਵੇ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹ ਸੋਚ ਕੇ ਉਹ ਅਸਲੀ ਹਨ, ਇਹਨਾਂ ਨੂੰ ਸ਼ੇਅਰ ਵੀ ਕਰ ਰਹੇ ਨੇ। ਫੇਸਬੁੱਕ ਯੂਜ਼ਰ ਵਿਜੇ ਚੰਦ ਮੋਰੀਆ ਨੇ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਵਾਇਰਲ ਪੋਸਟਾਂ ਸਾਂਝਾ ਕੀਤੀਆਂ ਤੇ ਲਿਖਿਆ, Sonakshi Sinha ਪਹਿਲਾਂ ਬਹੁਤ ਘੱਟ ਫੋਟੋਜ਼ ਪੋਸਟ ਕਰਦੀ ਸੀ, ਪਰ ਜਦੋਂ ਤੋਂ ਉਹਨਾਂ ਦਾ Zaheer Iqbal ਦੇ ਨਾਲ ਵਿਆਹ ਹੋਇਆ ਹੈ, ਉਹ ਫੈਨਸ ਦਾ ਉਤਸ਼ਾਹ ਵਧਾਉਂਦੀ ਰਹਿੰਦੀ ਹੈ ਅਤੇ ਰੋਜ਼ਾਨਾ ਫੋਟੋਜ਼ ਸ਼ੇਅਰ ਕਰਦੀ ਰਹਿੰਦੀ ਹੈ। ਅੱਜ ਭਾਬੀ ਨੇ Zaheer Iqbal ਭਾਈ ਦੇ ਨਾਲ ਬੁਰਕੇ ਦੇ ਵਿੱਚ ਇੱਕ ਫੋਟੋ ਸ਼ੇਅਰ ਕੀਤੀ ਹੈ। ਐਕਸ ਸ਼ਾਹਿਦ ਚੌਧਰੀ ਨੇ ਵੀ ਇਸੇ ਦਾਅਵੇ ਦੇ ਨਾਲ ਪੋਸਟ ਸ਼ੇਅਰ ਕੀਤੀ ਹੈ। ਵਾਇਰਲ ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹ ਤਸਵੀਰਾਂ Sonakshi Sinha ਨੇ ਆਪਣੇ ਪੇਜ ਤੇ ਸ਼ੇਅਰ ਕੀਤੀਆਂ ਨੇ। ਇਸ ਲਈ ਜਦੋਂ ਸਾਡੇ ਚੈਨਲ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਤਾਂ ਅਸੀਂ ਦੇਖਿਆ ਕਿ Sonakshi Sinha ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਅਜਿਹੀਆਂ ਕੋਈ ਤਸਵੀਰਾਂ ਸ਼ੇਅਰ ਨਹੀਂ ਕੀਤੀਆਂ ਨੇ। ਵਾਇਰਲ ਤਸਵੀਰਾਂ ਦੇ ਨਾਲ ਸੰਬੰਧ ਕੋਈ ਵੀ ਪੋਸਟ ਸ਼ੇਅਰ ਨਹੀਂ ਕੀਤੀ ਹੈ। ਉੱਥੇ ਹੀ Zaheer Iqbal ਦੇ ਸੋਸ਼ਲ ਮੀਡੀਆ ਤੇ ਵੀ ਜਦੋਂ ਦੇਖਿਆ ਗਿਆ ਤਾਂ ਉੱਥੇ ਵੀ ਅਜਿਹੀਆਂ ਕੋਈ ਤਸਵੀਰਾਂ ਪੋਸਟ ਨਹੀਂ ਕੀਤੀਆਂ ਗਈਆਂ ਨੇ। ਆਪਣੀ ਜਾਂਚ ਨੂੰ ਅੱਗੇ ਹੋਰ ਵਧਾਉਂਦੇ ਹੋਏ ਵਿਸ਼ਵਾਸ ਚੈਨਲ ਨੇ A I ਦੀ ਮਦਦ ਦੇ ਨਾਲ ਬਣਾਏ ਮਲਟੀਮੀਡੀਆ ਦੀ ਜਾਂਚ ਕਰਨ ਵਾਲੇ ਟੂਲਸ ਦੀ ਵਰਤੋਂ ਕਰਕੇ ਤਸਵੀਰਾਂ ਦੀ ਖੋਜ ਕੀਤੀ। ਪਹਿਲਾਂ ਉਹਨਾਂ ਨੇ ਹਾਈਵ ਮੋਡਰੇਸ਼ਨ ਟੂਲ ਦੀ ਵਰਤੋਂ ਕਰਕੇ ਤਸਵੀਰਾਂ ਦੀ ਖੋਜ ਕੀਤੀ। ਇਸ ਟੂਲ ਨੇ ਛਿਆਸੀ ਪੁਆਇੰਟ ਸੱਤ ਪ੍ਰਤੀਸ਼ਤ ਤੱਕ ਫੋਟੋ A I ਦੁਆਰਾ ਤਿਆਰ ਹੋਣ ਦੀ ਸੰਭਾਵਨਾ ਜਤਾਈ। ਉਸ ਤੋਂ ਬਾਅਦ ਇੱਕ ਹੋਰ ਟੂਲ ਦੇ ਵਿੱਚ ਇਸ ਨੂੰ ਚੈੱਕ ਕੀਤਾ ਗਿਆ, ਜਿਸ ਦੇ ਵਿੱਚ ਚੁਰਾਨਵੇਂ ਪਰਸੈਂਟ ਫੋਟੋ A I ਦੀ ਮਦਦ ਦੇ ਨਾਲ ਬਣਾਈ ਗਈ ਹੈ, ਇਸ ਜਾਂਚ ਦੇ ਵਿੱਚ ਇਹ ਪਾਇਆ ਗਿਆ। ਉੱਥੇ ਹੀ ਜਦੋਂ ਅੰਦਾਜ਼ਨ ਤੀਜੀ ਤਸਵੀਰ ਨੂੰ ਵੀ ਸ਼ੇਅਰ ਕੀਤਾ ਗਿਆ ਅਤੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਵੀ ਨੜਿੰਨਵੇਂ ਪਰਸੈਂਟ A I generate ਕੀਤੀ ਗਈ ਤਸਵੀਰ ਰਿਜ਼ਲਟ ਦੇ ਵਿੱਚ ਪਾਈ ਗਈ। ਵਿਸ਼ਵਾਸ ਨਿਊਜ਼ ਨੇ ਆਪਣੀ ਜਾਂਚ ਦੇ ਵਿੱਚ ਪਾਇਆ ਕਿ Sonakshi Sinha ਅਤੇ Zaheer Iqbal ਦੀ ਵਾਇਰਲ ਫੋਟੋ ਬਾਰੇ ਕੀਤਾ ਜਾ ਰਿਹਾ ਵਾਇਰਲ ਦਾਅਵਾ ਝੂਠਾ ਹੈ। ਦਰਅਸਲ ਇਹ ਤਸਵੀਰਾਂ ਆਰਟੀਫੀਸ਼ੀਅਲ ਇੰਟੈਲੀਜੈਂਸ A I ਦੀ ਵਰਤੋਂ ਕਰਕੇ ਬਣਾਈਆਂ ਗਈਆਂ ਨੇ। ਇਸ ਨੂੰ ਅਸਲੀ ਮੰਨਿਆ ਜਾ ਰਿਹਾ ਹੈ ਤੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ ਤਸਵੀਰਾਂ Sonakshi Sinha ਅਤੇ Zaheer Iqbal ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ, ਬਟ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ।